ਸਤਿ ਸ੍ਰੀ ਅਕਾਲ ਦੋਸਤੋ, agriculture farming channel ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਇਸ ਚੈਨਲ ਦੇ ਉੱਪਰ ਅਸੀਂ ਕਿਸਾਨਾਂ ਦੇ ਨਾਲ ਜੁੜੀਆਂ ਖੇਤੀਬਾੜੀ ਦੇ ਕਿੱਤੇ ਨਾਲ ਸੰਬੰਧਿਤ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਅੱਜ ਉਸੇ ਤਰ੍ਹਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਆਪਾਂ ਲੈ ਕੇ ਆਏ ਹਾਂ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ ਕਿ ਝੋਨਾ ਜਿਹੜਾ ਉੱਚਾ ਨੀਵਾਂ ਦਿਖਾਈ ਦੇ ਰਿਹਾ ਹੈ ਅਤੇ ਇਹ ਜਿਹੜਾ ਕਿਉਂ ਹੈ? ਕਿਸਾਨ ਦੋਸਤੋ, ਇਹ ਆਮ ਝੋਨਾ ਨਹੀਂ ਹੈ। ਇਹ ਝੋਨਾ ਕਿਸਾਨ ਦੋਸਤੋ ਜਿਹੜਾ ਹਾਈਬ੍ਰਿਡ ਬੀਜ ਤਿਆਰ ਕਰੇ ਜਾਂਦੇ ਨੇ, ਉਹ ਵਾਲਾ ਝੋਨਾ ਹੈ। ਕਿ ਜਿਹੜੇ ਹਾਈਬ੍ਰਿਡ ਬੀਜ ਤਿਆਰ ਕਰੇ ਜਾਂਦੇ ਨੇ, ਉਹ ਕਿਸ ਤਰ੍ਹਾਂ ਕਰੇ ਜਾਂਦੇ ਨੇ? ਉਹ ਕਿਸਾਨ ਦੋਸਤੋ ਇਸ ਤਰ੍ਹਾਂ ਕਰੇ ਜਾਂਦੇ ਨੇ, ਇਸ ਤਰ੍ਹਾਂ ਜਿਹੜਾ ਉੱਚਾ ਨੀਵਾਂ ਝੋਨਾ ਜਿਹੜਾ ਇਹ ਖੇਤ ਦੇ ਵਿੱਚ ਲਾਇਆ ਜਾਂਦਾ ਹੈ। ਇਹ ਉੱਚਾ ਨੀਵਾਂ ਕਿਉਂ ਹੁੰਦਾ ਹੈ? ਕਿਉਂਕਿ ਕਿਸਾਨ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਨਾ, ਮੇਲ ਐਂਡ ਫੀਮੇਲ ਝੋਨਾ ਜਿਹੜਾ ਇਹ ਲਾਈਨਾਂ ਬਣਾ ਕੇ ਜਿਹੜਾ ਖੇਤ ਦੇ ਵਿੱਚ ਲਗਾਇਆ ਜਾਂਦਾ ਹੈ। ਇਹਨੂੰ ਲਾਉਣ ਦੇ ਲਈ ਕਿਸਾਨ ਦੋਸਤੋ ਮਿਹਨਤ ਆ ਜਿਹੜੀ ਬਹੁਤ ਜ਼ਿਆਦਾ ਆਉਂਦੀ ਹੈ
ਅਤੇ ਇਸ ਨੂੰ ਕੱਟਣ ਦੇ ਲਈ ਵੀ ਜਿਹੜੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਇਸ ਨੂੰ ਅਲੱਗ-ਅਲੱਗ ਜਿਹੜਾ ਕੱਟਣਾ ਪੈਂਦਾ ਹੈ। ਇਸ ਦੀ ਕਟਾਈ ਆਪਾਂ ਜਿਹੜੀ ਕੰਬਾਈਨ ਨਾਲ ਨਹੀਂ ਕਰ ਸਕਦੇ, ਇਸੇ ਲਈ ਇਸ ਨੂੰ ਹੱਥਾਂ ਦੇ ਨਾਲ ਜਿਹੜਾ ਕੱਟਣਾ ਪੈਂਦਾ ਹੈ। ਲੇਬਰ ਦਾ ਵੀ ਜਿਹੜਾ ਖਰਚਾ ਜ਼ਿਆਦਾ ਆ ਜਾਂਦਾ ਹੈ, ਇਸ ਕਰਕੇ ਇਹਦੀ ਕਟਾਈ ਅਤੇ ਲਵਾਈ ਦੇ ਸਮੇਂ ਜਿਹੜਾ ਖਰਚਾ ਥੋੜ੍ਹਾ ਜ਼ਿਆਦਾ ਆਉਂਦਾ ਹੈ। ਅਤੇ ਇਹ ਜਿਹੜਾ ਉੱਚਾ ਤੁਹਾਨੂੰ ਵੀਡੀਓ ਦੇ ਵਿੱਚ ਉੱਚਾ ਝੋਨਾ ਦਿਖ ਰਿਹਾ, ਇਹ ਹੁੰਦਾ ਹੈ ਮੇਲ ਝੋਨਾ, ਅਤੇ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਨੀਵਾਂ ਦਿਖਾਈ ਦੇ ਰਿਹਾ ਹੈ, ਉਸ ਨੂੰ ਜਿਹੜਾ ਫੀਮੇਲ ਝੋਨੇ ਦਾ ਨਾਮ ਦਿੱਤਾ ਜਾਂਦਾ ਹੈ। ਦੋਸਤੋ, ਇਸ ਤਰ੍ਹਾਂ ਦੇਖੋ, ਉੱਚਾ ਨੀਵਾਂ ਜਿਹੜਾ ਮੇਲ, ਫਿਰ ਫੀਮੇਲ, ਫਿਰ ਮੇਲ, ਫਿਰ ਫੀਮੇਲ ਦੀਆਂ ਜਿਹੜੀਆਂ ਲਾਈਨਾਂ ਝੋਨੇ ਦੀਆਂ ਲਾਈਆਂ ਜਾਂਦੀਆਂ ਨੇ ਪ੍ਰੋਡਕਸ਼ਨ ਕਰਨ ਦੇ ਲਈ।
ਆਮ ਝੋਨੇ ਦੀ ਬਜਾਏ ਇਸ ਝੋਨੇ ਦਾ ਜਿਹੜਾ ਰੇਟ ਵੀ ਬਹੁਤ ਜ਼ਿਆਦਾ ਹੁੰਦਾ ਹੈ ਕਿਸਾਨ ਦੋਸਤੋ। ਅਤੇ ਇਹ ਝੋਨਾ ਜਿਹੜਾ ਕੰਪਨੀਆਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜਾ ਲਾਉਂਦੀਆਂ ਨੇ, ਆਪਣੀਆਂ ਜਿਹੜੀਆਂ ਹਾਈਬ੍ਰਿਡ ਬੀਜ ਤਿਆਰ ਕਰਕੇ ਝੋਨੇ ਦਾ ਵੇਚਦੀਆਂ ਨੇ ਕੰਪਨੀਆਂ। ਉਹ ਕੰਪਨੀਆਂ ਕੁਝ ਕਿਸਾਨਾਂ ਦੇ ਜਿਹੜੇ ਖੇਤਾਂ ਨੂੰ ਸਿਲੈਕਟ ਕਰਦੀਆਂ ਨੇ, ਉਹਨਾਂ ਦੇ ਖੇਤ ਦੇ ਵਿੱਚ ਜਿਹੜਾ ਇਹ ਝੋਨਾ ਲਵਾਉਂਦੀਆਂ ਨੇ ਅਤੇ ਇਸ ਤੋਂ ਜਿਹੜਾ ਹਾਈਬ੍ਰਿਡ ਆਪਣਾ ਬੀਜ ਤਿਆਰ ਕਰਕੇ ਮਾਰਕੀਟ ਦੇ ਵਿੱਚ ਜਿਹੜਾ ਫਿਰ ਮਹਿੰਗੇ ਮੁੱਲ ਦੇ ਵਿੱਚ ਆਪਾਂ ਨੂੰ ਜਿਹੜਾ ਵੇਚਿਆ ਜਾਂਦਾ।
ਕੁਝ ਕੰਪਨੀਆਂ ਤਾਂ ਕਿਸਾਨ ਨੂੰ ਜਿਹੜਾ ਝੋਨੇ ਦੀ ਲਵਾਈ ਦੇ ਸਮੇਂ ਖਰਚਾ ਕਰਨ ਦੇ ਲਈ 10 ਤੋਂ 12 ਹਜ਼ਾਰ ਰੁਪਏ ਦਾ ਜਿਹੜਾ ਖਰਚਾ ਪਹਿਲਾਂ ਹੀ ਦੇ ਦਿੰਦੀਆਂ ਨੇ, ਅਤੇ ਜਦੋਂ ਝੋਨੇ ਦੀ ਕਟਾਈ ਕਰੀ ਜਾਂਦੀ ਹੈ, ਉਸ ਸਮੇਂ ਜਿਹੜਾ ਉਹ ਕਿਸਾਨ ਨੂੰ ਜੋ ਰਕਮ ਦਿੱਤੀ ਜਾਂਦੀ ਹੈ, ਉਹ ਉਹਦੇ ਵਿੱਚੋਂ ਕੱਟ ਲਈ ਜਾਂਦੀ ਹੈ।
ਹੁਣ ਗੱਲ ਕਰਦੇ ਹਾਂ ਆਪਾਂ ਕਿ ਜਿਹੜਾ ਹਾਈਬ੍ਰਿਡ ਝੋਨਾ ਜਿਹੜਾ ਇਹ ਫੀਮੇਲ ਐਂਡ ਮੇਲ ਪਾਰਟ ਜਿਹੜਾ ਜ਼ਮੀਨ ਦੇ ਵਿੱਚ ਲਗਾ ਕੇ ਹਾਈਬ੍ਰਿਡ ਬੀਜ ਤਿਆਰ ਕਿਵੇਂ ਕਰਿਆ ਜਾਂਦਾ। ਜਿਵੇਂ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ
ਜੋ ਕਿਸਾਨ ਨੇ ਰੱਸਾ ਲੈ ਕੇ ਇੱਕ ਦੂਸਰੀ ਸਾਈਡ, ਇੱਕ ਦੂਸਰੀ ਸਾਈਡ ਜਿਹੜਾ ਝੋਨੇ ਦੇ ਵਿੱਚ ਦੀ ਜਿਹੜਾ ਚੱਕਰ ਲਗਾ ਰਹੇ ਨੇ, ਇਸ ਦਾ ਵੀ ਇੱਕ ਕਾਰਨ ਹੈ। ਜਦੋਂ ਇਹ ਵਾਲਾ ਝੋਨਾ ਜਿਹੜਾ ਫਲਾਵਰਿੰਗ ਸਟੇਜ ਦੇ ਉੱਪਰ ਚਲਾ ਜਾਂਦਾ, ਜਦੋਂ ਜਾਣੀ ਕਿ ਜਿਹੜਾ ਨਿਸਰਨਾ ਆਪਾਂ ਕਹਿ ਦਿੰਦੇ ਹਾਂ, ਨਿਸਰਨਾ ਸਟਾਰਟ ਹੋ ਜਾਂਦਾ ਦੋਸਤੋ, ਤਾਂ ਇਸ ਤਰ੍ਹਾਂ ਜਿਹੜਾ ਇਹ ਲਾਈਨਾਂ ਦੇ ਵਿੱਚ ਲੱਗਿਆ ਹੋਇਆ ਝੋਨਾ ਜਦੋਂ ਨਿਸਰਦਾ, ਉਸ ਨੂੰ ਜਿਹੜਾ ਬੂਰ ਪੈਣਾ ਸਟਾਰਟ ਹੁੰਦਾ, ਤਾਂ ਉਸ ਸਮੇਂ ਜਿਹੜੇ ਕਿਸਾਨ ਨੇ ਰੱਸਾ ਲੈ ਕੇ ਜਿਹੜਾ ਇਹ ਜ਼ਮੀਨ ਦੇ ਵਿੱਚ ਦੀ ਜਿਹੜਾ ਇੱਕ ਚੱਕਰ ਲਗਾਉਂਦੇ ਨੇ, ਜਿਸ ਦੇ ਨਾਲ ਜਿਹੜਾ ਮੇਲ ਝੋਨੇ ਦੀਆਂ ਜਿਹੜੀਆਂ ਮੁੰਜਰਾਂ ਬੂਰ ਵਾਲੀਆਂ ਫੀਮੇਲ ਝੋਨੇ ਨਾਲ ਜਿਹੜੀਆਂ ਟਕਰਾਉਂਦੀਆਂ ਨੇ, ਫੀਮੇਲ ਝੋਨੇ ਦੇ ਉੱਪਰ ਜਿਹੜਾ ਮੇਲ ਝੋਨੇ ਦਾ ਜਿਹੜਾ ਬੂਰ ਜਿਹੜਾ ਉੱਪਰ ਪੈ ਜਾਂਦਾ ਦੋਸਤੋ, ਜਿਸ ਦੇ ਨਾਲ ਕੀ ਹੁੰਦਾ ਕਿ ਜਿਹੜੀ ਉਸ ਦੀ ਕਿਰਿਆ ਹੁੰਦੀ ਹੈ, ਜਿਵੇਂ ਕਿ ਮੇਲ ਅਤੇ ਫੀਮੇਲ ਦੀ ਆਪਾਂ ਕਹਿ ਸਕਦੇ ਹਾਂ, ਉਸ ਨਾਲ
ਜੋ ਦਾਣੇ ਫੀਮੇਲ ਝੋਨੇ ਦੀਆਂ ਮੁੰਜਰਾਂ ਦੇ ਵਿੱਚ ਬਣਦੇ ਨੇ, ਤਾਂ ਉਸ ਨੂੰ ਜਿਹੜਾ ਹਾਈਬ੍ਰਿਡ ਝੋਨੇ ਦਾ ਨਾਮ ਦਿੱਤਾ ਜਾਂਦਾ, ਜੋ ਕਿ ਕੰਪਨੀਆਂ ਮਾਰਕੀਟ ਦੇ ਵਿੱਚ ਆਪਣਾ ਜੋ ਵੀ ਆਪਣਾ ਨਾਮ ਰੱਖ ਕੇ ਆਪਾਂ ਨੂੰ ਹਾਈਬ੍ਰਿਡ ਜਿਹੜੇ ਵੀ ਝੋਨੇ ਹੁੰਦੇ ਨੇ, ਆਪਾਂ ਨੂੰ ਆਪਣੇ ਆਪਣੇ ਨਾਮ ਰੱਖ ਕੇ ਉਹ ਵੇਚਦੀਆਂ ਨੇ। ਫੀਮੇਲ ਝੋਨਾ ਜਿਹੜਾ ਹੁੰਦਾ, ਉਸ ਦੀ ਜਿਹੜੀ ਕਟਾਈ ਹੈ ਜਿਹੜੀ ਬੀਜ ਦੇ ਲਈ ਕਰੀ ਜਾਂਦੀ ਆ। ਮੇਲ ਝੋਨੇ ਨੂੰ ਜਿਹੜਾ ਤੁਸੀਂ ਦੇਖ ਰਹੇ ਹੋ ਉੱਪਰ ਵੱਡਾ ਵੱਡਾ, ਇਹਨੂੰ ਛੱਡ ਕੇ ਜਿਹੜਾ ਨਿੱਕੇ ਵਾਲਾ ਝੋਨਾ, ਉਹ ਜਿਹੜਾ ਉਹਨੂੰ ਮੁੰਜਰਾਂ ਦੇ ਵਿੱਚ ਜਿਹੜੇ ਵੀ ਦਾਣੇ ਪੈਂਦੇ ਨੇ, ਉਹਨੂੰ ਇਹ ਜਿਹੜਾ ਕਟਾ ਲਿਆ ਜਾਂਦਾ ਹੈ। ਇਸ ਝੋਨੇ ਦੇ ਵਿੱਚ ਜਿਹੜੀ ਪੋਲੀਨੇਸ਼ਨ ਜਦੋਂ ਵੀ ਕਿਰਿਆ ਹੁੰਦੀ ਹੈ, ਇੱਕ ਦੋ ਵਾਰ ਜਦੋਂ ਵੀ ਇਹਨੂੰ ਬੂਰ ਪੈਂਦਾ ਜਿਹੜਾ, ਉਦੋਂ ਹੀ ਇਹਦੇ ਵਿੱਚ ਜਿਹੜਾ ਇਸ ਤਰ੍ਹਾਂ ਇੱਕ ਰੱਸੀ ਲੈ ਕੇ ਜਿਹੜਾ ਚੱਕਰ ਲਗਾਇਆ ਜਾਂਦਾ, ਜਿਸ ਨਾਲ ਜਿਹੜੇ ਮੇਲ ਅਤੇ ਫੀਮੇਲ ਆਪਸ ਵਿੱਚ ਟਕਰਾ ਜਾਣ, ਤਾਂ ਕਰਕੇ ਜਿਹੜਾ ਉਹਨਾਂ ਦਾ ਸੁਮੇਲ ਤੋਂ ਜੋ ਬੀਜ ਤਿਆਰ ਹੁੰਦਾ ਹੈ, ਉਸ ਨੂੰ ਜਿਹੜਾ ਉਹ ਮਾਰਕੀਟ ਦੇ ਵਿੱਚ ਲਿਜਾ ਕੇ ਆਪਣਾ ਵੇਚ ਸਕਦੇ ਨੇ।
ਕੋਈ ਵੀ ਕੰਪਨੀ ਜਦੋਂ ਕਿਸੇ ਕਿਸਾਨ ਦੇ ਖੇਤ ਦੇ ਵਿੱਚ ਇਹ ਝੋਨਾ ਲਗਾਉਂਦੀ ਹੈ, ਤਾਂ ਇਹਨਾਂ ਦੇ ਜਿਹੜੇ ਆਪਣੇ ਕੋਡ ਰੱਖੇ ਹੁੰਦੇ ਨੇ। ਇਹ ਜਿਹੜਾ ਕਿਸੇ ਨੂੰ ਵੀ ਜਿਹੜਾ ਕੋਈ ਦੱਸਦੀ ਨਹੀਂ ਕਿ ਕਿਹੜੇ ਕਿਹੜੇ ਜਿਹੜੀ ਆ ਵਰਾਇਟੀਆਂ ਦੇ ਜਿਹੜੇ ਸੁਮੇਲ ਤੋਂ ਜਿਹੜਾ ਇਹ ਹਾਈਬ੍ਰਿਡ ਬੀਜ ਤਿਆਰ ਕਰ ਰਹੇ ਨੇ। ਸੋ ਜਿਹੜੇ ਕਿਸਾਨ ਇਸ ਤਰ੍ਹਾਂ ਮਿਹਨਤ ਕਰਦੇ ਨੇ, ਉਹਨਾਂ ਨੂੰ ਜਿਹੜਾ ਝੋਨੇ ਦਾ ਜਿਹੜਾ ਪੈਸਾ ਵੀ ਜਿਹੜਾ ਦੁੱਗਣਾ ਮਿਲਦਾ ਦੋਸਤੋ, ਕਿਉਂਕਿ ਇਹ ਜਿਹੜਾ ਝੋਨਾ ਹੁੰਦਾ, ਇਹ ਦੁੱਗਣੇ ਰੇਟ ਦੇ ਉੱਪਰ ਜਾ ਕੇ ਜਿਹੜਾ ਕੰਪਨੀਆਂ ਖਰੀਦਦੀਆਂ ਨੇ, ਜਿਹੜੀਆਂ ਆਪਣੇ ਖੇਤਾਂ ਦੇ ਵਿੱਚ ਲਗਾ ਕੇ ਜਾਂਦੀਆਂ ਨੇ। ਪਰ ਇਹ ਕੰਮ ਹੁੰਦਾ ਥੋੜ੍ਹਾ ਮਿਹਨਤੀ ਕਿਸਾਨਾਂ ਦਾ ਦੋਸਤੋ। ਜੇਕਰ ਕੋਈ ਕਿਸਾਨ ਇੰਨੀ ਮਿਹਨਤ ਕਰਨ ਦੇ ਲਈ ਜਿਹੜੇ ਇੱਛੁਕ ਨੇ, ਇੱਛਾ ਰੱਖਦੇ ਨੇ, ਤਾਂ ਉਹ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਇਹ ਸੀ ਇੱਕ ਜਾਣਕਾਰੀ ਜੋ ਤੁਹਾਡੇ ਨਾਲ ਸ਼ੇਅਰ ਕਰਨੀ ਤੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਦੋਸਤੋ। ਜਿਹੜੇ ਕਿਸਾਨ ਵੀਰ ਇਸ ਚੈਨਲ ਦੇ ਉੱਪਰ ਨਵੇਂ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਨਾਲ ਲੱਗਾ ਬੈਲ ਦਾ ਬਟਨ ਜ਼ਰੂਰ ਦਬਾ ਲੈਣ, ਤਾਂ ਕਿ ਹਰ ਇੱਕ ਜਾਣਕਾਰੀ ਵਾਲੀ ਵੀਡੀਓ ਹੈ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।